ਭਗਵੰਤ ਮਾਨ ਸਾਹਿਬ ਕਹਿੰਦੇ ਅਸੀਂ ਭੀਮ ਰਾਓ ਅੰਬੇਦਕਰ ਸਾਹਿਬ ਨੂੰ ਸਤਿਕਾਰ ਦੇ ਰਹੇ ਹਾਂ। ਇਹ ਜਿਹੜੀ ਛੱਬੀ ਜਨਵਰੀ ਵਾਲੇ ਦਿਨ ਘਟਨਾ ਘਟਦੀ ਹੈ, ਉਹਦੇ ਪਿੱਛੇ ਤੁਹਾਨੂੰ ਕੀ ਲੱਗਦਾ?
ਅਗਰ ਜੇ ਇਹਨਾਂ ਨੇ ਸਰਕਾਰ ਦਿੱਤਾ ਹੁੰਦਾ ਤੇ ਕੰਮ ਨਾ ਹੁੰਦਾ। ਸਤਕਾਰ ਸੁਰੱਖਿਆ ਕਿਹਨੇ ਲਾਉਣੀ ਸੀ ਉੱਥੇ ਜੀ ਛੱਬੀ ਵਾਲੇ ਦਿਨ, ਛੱਬੀ ਜਨਵਰੀ ਦੇ ਦਿਨ?
ਛੱਬੀ ਤਰੀਕ ਨੂੰ ਚੁਣਨਾ ਸੀ। ਜੇ ਦੁਬਈ ਤੋਂ ਸਪੈਸ਼ਲ ਇਸ ਕੰਮ ਲਈ ਆਇਆ ਸੀ ਉਹ, ਉਹਨੇ ਪਹਿਲਾਂ ਕੋਈ ਇੱਦਾਂ ਕੰਮ ਕੀਤਾ ਸੀ ਕੋਈ ਤਰ੍ਹਾਂ, ਜਾਂ ਕਿਸੇ ਕੋਈ ਵੱਡਾ ਮੈਂ ਕਿਸੇ ਸਿਰ ਪਾੜਿਆ ਕਿਸੇ ਦਾ ਇੱਧਰ ਉਹਨੇ ਉਹਨੇ ਉਹਨੂੰ ਬਾਬਾ ਸਾਹਿਬ ਨੇ ਪੰਗਾ ਜਿਹੜਾ ਲੈਣਾ ਸੀ।
ਕਹਿਣ ਵਾਲੇ ਇਹ ਵੀ ਕਹਿੰਦੇ ਨੇ ਜਿਸ ਨੌਜਵਾਨ ਨੇ ਉਸ ਵਾਰਦਾਤ ਨੂੰ ਅੰਜਾਮ ਦਿੱਤਾ, ਉਸ ਘਟਨਾ ਨੂੰ ਅੰਜਾਮ ਦਿੱਤਾ ਹੈ, ਉਹ ਵੀ ਦਲਿਤ ਭਾਈਚਾਰੇ ਨਾਲ ਸੰਬੰਧ ਰੱਖਦਾ ਹੈ।
ਇਹ ਗਲਤ ਗੱਲ ਆ, ਇਹ ਗੱਲ ਨੂੰ ਘੁਮਾਉਣ ਵਾਲੀ ਗੱਲ ਆ।
ਬਿਲਕੁਲ ਗਲਤ ਹੈ ਜੀ, ਘੁਮਾਉਣ ਵਾਲੀ ਗੱਲ ਹੈ
ਪ੍ਰਸ਼ਾਸਨ ਦੀ ਸ਼ਰਾਰਤ ਆ, ਸਰਕਾਰ ਦੀ ਸ਼ਰਾਰਤ ਆ। ਕੋਈ ਦਲਿਤ ਭਾਈਚਾਰੇ ਭਾਈਚਾਰੇ ਦਾ ਨਹੀਂ। ਲਿਆਓ ਸਰਟੀਫਿਕੇਟ ਕਿੱਥੇ ਆ ਜੀ? ਅਗਰ ਜੇ ਸਾਨੂੰ ਇਨਸਾਫ ਨਾ ਮਿਲਿਆ ਫਿਰ ਅਗਲਾ ਸਟੈਪ ਅਸੀਂ ਦੇਖਾਂਗੇ ਕੀ ਕਰਨਾ ਅਗਲਾ। ਫਿਰ ਸਾਡੀ ਜਥੇਬੰਦੀ ਆਪਣੇ ਤੌਰ ਤੇ ਇਹਨਾਂ ਲੋਕਾਂ ਨੂੰ ਲੱਭ ਕੇ ਇਹਨਾਂ ਨੂੰ ਇਸ ਦੇਸ਼ 'ਚ ਰਹਿਣ ਦਾ ਕੋਈ ਹੱਕ ਨਹੀਂ।
ਇਹ ਪੰਜਾਬ
ਜਿਹੜੀ ਪੰਜਾਬ ਦੀ ਸਰਕਾਰ ਇਸ ਪੰਗੇ ਇਹਨਾਂ ਨਾ ਪਵੇ, ਭਾਰਤ ਸਰਕਾਰ ਵੀ ਇਸ ਪੰਗੇ 'ਚ ਨਾ ਪਵੇ, ਕਿਉਂਕਿ ਅਸੀਂ ਕਿਸੇ ਨੂੰ ਕੁਝ ਕਹਿੰਦੇ ਨਹੀਂ, ਸਾਨੂੰ ਕੋਈ ਕਵੇ ਕੋਈ ਨਾ, ਤੇ ਸਾਨੂੰ ਕੋਈ ਕਵੇ ਤਾਂ ਅਸੀਂ ਤਾਂ ਇੱਕ ਦਿਨ ਦੇ ਸਭ ਕੁਝ ਆਪਣਾ ਹੱਕ ਲੈਣਾ ਜਾਣਦੇ ਆ।
ਤੁਸੀਂ ਆਪਣੇ ਕੀ ਵਿਚਾਰ ਦਿਓਗੇ ਜੀ ਛੱਬੀ ਜਨਵਰੀ ਵਾਲੀ ਘਟਨਾ ਨੂੰ ਲੈ ਕੇ?
ਭਾਜੀ, ਜਿਹੜਾ ਸਾਨਾ ਮਾੜੀ ਕਰੂੰਗਾ, ਅਸੀਂ ਛੱਡਣਾ ਕੱਖ ਨਹੀਂ ਉਹਦਾ, ਸਿੱਧੀ ਗੱਲ, ਸ਼ਾਰਟਕਟ ਆ ਬਸ।
ਜਿਹੜਾ ਕਦੀ ਪਿੰਡ ਦਾ ਸਰਪੰਚ ਨਹੀਂ ਬਣਿਆ ਸੀ, ਐਮਐਲਏ ਬਣਿਆ, ਅੱਜ ਪੱਚੀ ਪੱਚੀ ਗਨਮੈਨ ਲਈ ਫਿਰਦਾ ਆ। ਉਹ ਕੀ ਗੱਲ, ਇੱਕ ਅੱਧੇ ਦਾ ਨਹੀਂ ਸਰਦਾ? ਆ ਥਾਣੇ ਖਾਲੀ ਪਏ ਆ, ਥਾਣਿਆਂ ਦੇ ਉੱਪਰ ਬੰਬ ਚੱਲ ਰਹੇ ਆ, ਖੜੇ ਕਿੱਥੇ ਆ? ਲਾਅ ਐਂਡ ਆਰਡਰ ਪੰਜਾਬ ਦੇ ਨਾਂ ਦੀ ਕੋਈ ਚੀਜ਼ ਹੈ ਨਹੀਂਗੀ।
ਸਵਾਗਤ ਹੈ ਜੀ ਤੁਹਾਡਾ Lok Awaz Tv ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਇਸ ਵਕਤ ਅਸੀਂ ਜਲੰਧਰ ਦੇ ਰਾਮਾ ਮੰਡੀ ਚੌਂਕ ਦੇ ਵਿੱਚ ਪਹੁੰਚੇ ਹਾਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਦਲਿਤ ਭਾਈਚਾਰੇ ਦੇ ਇਕੱਠ ਰੋਸ ਦੇ ਵਜੋਂ ਇਕੱਠਾ ਹੋਇਆ ਹੈ। ਤਾਂ ਲੋਕ ਇੱਥੇ ਪਹੁੰਚੇ ਨੇ। ਆਖਿਰਕਾਰ ਜਿਹੜੀ ਛੱਬੀ ਜਨਵਰੀ ਨੂੰ ਘਟਨਾ ਘਟੀ ਹੈ, ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਬੁੱਤ ਦੀ ਜਿਹੜੀ ਭੰਨਤੋੜ ਕੀਤੀ ਗਈ ਹੈ, ਉਸ ਦੇ ਰੋਸ ਦੇ ਵਜੋਂ ਜਲੰਧਰ ਦੇ ਵਿੱਚ ਹੀ ਅੱਜ ਸੰਪੂਰਨ ਤੌਰ ਤੇ ਬੰਦ ਦੀ ਕਾਲ ਦਿੱਤੀ ਹੈ। ਤਾਂ ਦਲਿਤ ਭਾਈਚਾਰੇ ਵੱਲੋਂ ਇਕੱਠ ਰੱਖਿਆ ਗਿਆ ਹੈ। ਆਖਿਰਕਾਰ ਇੱਥੇ ਤੁਸੀਂ ਇਕੱਠੇ ਹੋਏ ਹੋ, ਬੀਤੀ ਛੱਬੀ ਜਨਵਰੀ ਵਾਲੇ ਦਿਨ ਘਟਨਾ ਘਟਦੀ ਹੈ, ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਜਿਹੜੀ ਬੁੱਤ ਦੀ ਭੰਨਤੋੜ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਅੱਜ ਕਿਉਂ ਇੱਥੇ ਤੁਸੀਂ ਇਕੱਠ ਰੱਖਿਆ ਜੀ?
ਮੈਂ ਮਨਦੀਪ ਜੱਸਲ ਸਾਬਕਾ ਕੌਂਸਲਰ, ਵਿਜੇ ਦੁੱਗਾ ਜੀ ਸਾਬਕਾ ਕੌਂਸਲਰ ਮੇਰੇ ਨਾਲ ਖੜੇ ਨੇ। ਔਰ ਜੋ ਵੀ ਛੱਬੀ ਦੇ ਜਨਵਰੀ ਵਾਲੇ ਦਿਨ ਪਵਿੱਤਰ ਦਿਨ ਆ ਸਾਡਾ, ਔਰ ਉਸ ਦਿਨ ਇਹ ਘਟਨਾ ਜਿਹੜੀ ਘਟੀ ਆ, ਇਹ ਬਹੁਤ ਮੰਦਭਾਗੀ ਆ। ਔਰ ਦੇਖੋ ਕਿੰਨਾ ਹੌਸਲਾ, ਪੌੜੀ ਵੀ ਅਰੇਂਜ ਕੀਤੀ ਵੀ ਗਈ, ਥੋੜਾ ਵੀ ਅਰੇਂਜ ਕੀਤਾ ਗਿਆ, ਬੰਦਾ ਵੀ ਅਰੇਂਜ ਕੀਤਾ ਗਿਆ। ਇਹ ਏਜੰਸੀਆਂ ਦਾ ਬਹੁਤ ਵੱਡਾ ਇੱਕ ਸਾਡੇ ਭਾਈਚਾਰੇ ਨੂੰ ਆਪਸ ਵਿੱਚ ਲੜਾਉਣਾ ਔਰ ਸਾਡੇ ਪੰਜਾਬ ਦਾ ਮਾਹੌਲ ਖਰਮ ਜਿਹੜਾ ਖਰਾਬ ਕਰਨ ਦੀ ਆ, ਇਹ ਬਹੁਤ ਵੱਡੀ ਸਾਜ਼ਿਸ਼ ਆ। ਇਹਨੂੰ ਕਾਮਯਾਬ ਨਹੀਂ ਹੋਣ ਦਿੱਤਾ ਜਾਵੇਗਾ। ਜੋ ਵੀ ਇਹਦੇ ਪਿੱਛੇ ਏਜੰਸੀਆਂ ਆ, ਜੋ ਵੀ ਇਹਦੇ ਪਿੱਛੇ ਮਾੜੇ ਸੋਚ ਦੇ ਲੋਕ ਆ, ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ ਕਿਸੇ ਵੀ ਹਾਲਾਤ ਦੇ ਵਿੱਚ। ਉਹਨਾਂ ਨੂੰ ਸਾਹਮਣੇ ਲਿਆ ਕੇ ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣਗੀਆਂ। ਐਨ ਐਸ ਏ ਐਕਟ ਲਗਾ ਕੇ ਦੇਸ਼ ਧਰੋਹ ਦਾ ਮੁਕੱਦਮਾ ਦਰਜ ਕੀਤਾ ਜਾਵੇਗਾ, ਇਹ ਜੇਲ੍ਹਾਂ ਦੇ ਵਿੱਚ ਡੱਕੇ ਜਾਣਗੇ।
ਅੱਛਾ, ਇਹ ਏਜੰਸੀਆਂ ਅਜਿਹਾ ਕੰਮ ਕਿਉਂ ਕਰ ਰਹੀਆਂ ਨੇ? ਕਿਉਂਕਿ ਭਾਈਚਾਰਕ ਸਾਂਝ ਪੰਜਾਬ ਦੇ ਵਿੱਚ ਪਹਿਲਾਂ ਹੀ ਬਹੁਤ ਵਧੀਆ ਹੈਗੀ ਆ, ਲੋਕਾਂ ਦੇ ਵਿੱਚ ਆਪਸੀ ਭਾਈਚਾਰਾ ਆ, ਲੋਕ ਇੱਕ ਦੂਸਰੇ ਦੇ ਦੁੱਖ ਸੁੱਖ ਦੇ ਵਿੱਚ ਸ਼ਾਮਿਲ ਹੁੰਦੇ ਨੇ। ਫਿਰ ਇੱਕ ਨੌਜਵਾਨ ਜਿਹੜਾ ਕਹਿੰਦੇ ਦੁਬਈ ਗਿਆ ਸੀਗਾ, ਪਹਿਲਾਂ ਕਲੀਨ ਸ਼ੇਪ ਸੀਗਾ, ਦੁਬਈ ਆਉਣ ਤੋਂ ਬਾਅਦ ਤਿੰਨ ਮਹੀਨੇ ਉਹ ਅੰਮ੍ਰਿਤਸਰ ਰਹਿੰਦਾ ਹੈ, ਸਿੱਖੀ ਸਰੂਪ ਦੇ ਵਿੱਚ ਆ ਕੇ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦਾ ਜਿਹੜਾ ਬੁੱਤ ਦੀ ਭੰਨਤੋੜ ਕਰਦਾ ਹੈ, ਇਹਦੇ ਪਿੱਛੇ ਤੁਹਾਨੂੰ ਮਨਸ਼ਾ ਕੀ ਲੱਗਦੀ ਹੈ ਔਰ ਏਜੰਸੀਆਂ ਦਾ ਮੇਨ ਮਕਸਦ ਕੀ ਹੋ ਸਕਦਾ ਹੈ?
ਦੇਖੋ ਜੀ, ਉਹਦੀ ਆਪਣੀ ਮਾਨਸਿਕਤਾ ਨਹੀਂ ਉਸੇ ਉਹ ਤੋਂ ਕੰਮ ਕਰਵਾਇਆ ਗਿਆ ਜਾਂ ਕੀਤਾ ਜੋ ਵੀ ਉਹਦੀ, ਇਹ ਹਜੇ ਹੌਲੀ ਹੌਲੀ ਜਿਹੜਾ ਆ ਪੁਲਿਸ ਪ੍ਰਸ਼ਾਸਨ, ਉੱਥੇ ਦੇ ਅਫਸਰ ਸਾਹਿਬਾਨ ਇਹ ਲੱਗੇ ਪਏ ਆ ਕਿ ਇਹਦੇ ਪਿੱਛੇ ਕਿਹੜੀ ਕਿਹੜੀ ਸੋਚ ਕੰਮ ਕਰ ਰਹੀ ਆ, ਕਿਹੜੇ ਲੋਕ ਕੰਮ ਕਰ ਰਹੇ ਨੇ। ਉਹ ਹੌਲੀ ਹੌਲੀ ਸਾਹਮਣੇ ਉਜਾਗਰ ਹੋਣਗੇ ਔਰ ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ, ਬਖਸ਼ੇ ਨਹੀਂ ਜਾਣਗੇ। ਇਹ ਲੋਕ ਘਰਾਂ 'ਚ ਨਹੀਂ ਸੌਣਗੇ, ਸਿਰਫ ਨਾਮ ਸਾਹਮਣੇ ਆਉਣ ਦੀ ਦੇਰ ਆ। ਇਹ ਲੋਕ ਨਾ ਇਹ ਘਰ ਜੋਗੇ ਰਹਿਣਗੇ, ਨਾ ਇਹ ਇੱਥੇ ਪੰਜਾਬ ਦੇ ਵਿੱਚ ਰਹਿਣ ਜੋਗੇ ਹੋਣਗੇ।
ਇਹ ਭਾਈਚਾਰਾ ਕਾਇਮ ਹੈ ਜੀ?
ਕਾਇਮ ਕਾਇਮ ਆ ਜੀ, ਕਾਇਮ ਆ। ਸਾਡੇ ਸਾਰੀਆਂ ਸੰਸਥਾਵਾਂ, ਸਾਰੇ ਭਾਈਚਾਰਿਆਂ ਦੇ ਲੋਕ ਸਾਡੇ ਨਾਲ ਆ ਔਰ ਸਾਰੇ ਦੁੱਖ ਸੁੱਖ ਦੇ ਵਿੱਚ ਅਸੀਂ ਇੱਕ ਦੂਜੇ ਨਾਲ ਖੜੇ ਹੁੰਦੇ ਆ, ਹਰੇਕ ਧਰਮ ਜਾਤ ਦਾ ਸਨਮਾਨ ਕਰਦੇ ਆ, ਪਰ ਜਿਹੜੇ ਮਾੜੇ ਸੋਚ ਵਾਲੇ ਬੰਦੇ ਆ ਉਹਨਾਂ ਨੂੰ ਅਸੀਂ ਪੰਜਾਬ 'ਚ ਨਹੀਂ ਰਹਿਣ ਦੇਵਾਂਗੇ।
ਮਾੜੀ ਸੋਚ ਵਾਲੇ ਲੋਕ ਜਿਹੜੇ ਸਿੱਖ ਵਰਸਸ ਦਲਿਤ ਮੁੱਦਾ ਬਣਾ ਰਹੇ ਨੇ social ਮੀਡੀਆ ਤੇ, ਉਹਨਾਂ ਬਾਰੇ ਕੀ ਖਿਆਲ ਹੈ? ਕਿਉਂਕਿ ਭਾਈਚਾਰਕ ਸਾਂਝ ਤਾਂ ਪੰਜਾਬ ਦੇ ਵਿੱਚ ਪਹਿਲਾਂ ਹੀ ਕਾਇਮ ਹੈ, ਲੋਕ ਇੱਕ ਦੂਸਰੇ ਇੱਕ ਦੂਸਰੇ ਦੇ ਦੁੱਖ ਸੁੱਖ ਦੇ ਵਿੱਚ ਸ਼ਾਮਲ ਹੁੰਦੇ ਨੇ। ਜਿਹੜੀਆਂ ਤਾਕਤਾਂ ਦਲਿਤ ਵਰਸਸ ਸਿੱਖ ਇਸ ਮਸਲੇ ਨੂੰ ਬਣਾ ਰਹੀਆਂ ਨੇ, ਉਹਨਾਂ ਬਾਰੇ ਤੁਹਾਡਾ ਕੀ ਖਿਆਲ ਹੈ? ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਰੇਕ ਧਰਮ ਦੇ ਵਿੱਚ ਸਾਰੇ ਚੰਗੇ ਨਹੀਂ, ਕੋਈ ਸਾਰੇ ਮਾੜੇ ਨਹੀਂ ਹੁੰਦੇ। ਬਹੁਤ ਚੰਗੇ ਲੋਕ ਆ, ਵਿੱਚ ਕੁਝ ਪਰਸੈਂਟ ਮਾੜੇ ਲੋਕ ਹੁੰਦੇ ਆ ਜ਼ਰੂਰ, ਜਿਹੜੀ ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚਾ ਕੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਮੈਂ ਤੁਹਾਨੂੰ ਬੇਨਤੀ ਕੀਤੀ ਆ, ਏਜੰਸੀਆਂ ਪਿੱਛੇ ਲੱਗੀਆਂ, ਹੁਣ ਕੱਲ੍ਹ ਦੀਆਂ ਲੱਗੀਆਂ ਏਜੰਸੀਆਂ, ਸਰਕਾਰਾਂ ਕੰਮ ਕਰ ਰਹੀਆਂ ਆਪੋ ਆਪਣਾ। ਅਗਰ ਜੇ ਸਾਨੂੰ ਇਨਸਾਫ ਨਾ ਮਿਲਿਆ ਫਿਰ ਅਗਲਾ ਸਟੈਪ ਅਸੀਂ ਦੇਖਾਂਗੇ ਕੀ ਕਰਨਾ ਅਗਲਾ। ਫਿਰ ਸਾਡੀ ਜਥੇਬੰਦੀ ਆਪਣੇ ਤੌਰ ਤੇ ਇਹਨਾਂ ਲੋਕਾਂ ਨੂੰ ਲੱਭ ਕੇ ਇਹਨਾਂ ਨੂੰ ਇਸ ਦੇਸ਼ 'ਚ ਰਹਿਣ ਦਾ ਕੋਈ ਹੱਕ।
ਇਹ ਪੰਜਾਬ ਪੰਜਾਬ ਸਰਕਾਰ ਦਾ ਰੋਲ ਕਿਵੇਂ ਦੇਖਦੇ ਹੋ? ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਅਮਨ ਕਾਨੂੰਨ ਦੀ ਸਥਿਤੀ ਬੜੀ ਕਾਇਮ ਕਾਇਮ ਹੈ ਜੀ।
ਪੰਜਾਬ ਸਰਕਾਰ ਦਾ ਖਤਮ ਆ ਜੀ, ਕਿਤੇ ਲਾਅ ਐਂਡ ਆਰਡਰ ਨਹੀਂ, ਗਰੀਬਾਂ ਦੇ ਪਰਚੇ ਦੇ ਕੇ ਅੰਦਰ ਦਿੱਤਾ ਜਾ ਰਿਹਾ, ਨਸ਼ਾ ਸ਼ਰੇਆਮ ਵਿਕ ਰਿਹਾ ਆ, ਗਰੀਬਾਂ ਤੇ ਅਤਿਆਚਾਰ ਹੋ ਰਹੇ ਆ, ਗਰੀਬਾਂ ਨੂੰ ਦੱਬਿਆ ਜਾ ਰਿਹਾ ਆ। ਇਹ ਉਹ ਸਰਕਾਰਾਂ ਕੰਮ ਕਰ ਰਹੀਆਂ ਨੇ। ਵੱਡੇ ਵੱਡੇ ਮਗਰਮੱਛ ਜਿਹੜੇ ਨਸ਼ਾ ਅੱਜ ਵੀ ਵਿਕਦਾ ਪਿਆ ਆ ਤੇ ਇਹ ਇਹਨਾਂ ਨੂੰ ਨਹੀਂ ਨੱਥ ਪਾ ਰਹੀ ਆ ਔਰ ਇਹੀ ਮਾਹੌਲ ਜਿਹੜਾ ਖਰਾਬ ਕਰ ਰਹੇ ਨੇ।
ਇਹ ਤਾਂ ਜੀ ਬਦਲਾਅ ਵਾਲੀ ਸਰਕਾਰ ਹੈ। ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਜਿਹੜੀ ਤਸਵੀਰ ਹੈ, ਫੋਟੋ ਹੈ, ਹਰੇਕ ਸਰਕਾਰੀ ਦਫ਼ਤਰ ਦੇ ਵਿੱਚ ਲੱਗੀ ਹੋਈ ਹੈ। ਭਗਵੰਤ ਮਾਨ ਸਾਹਿਬ ਕਹਿੰਦੇ ਅਸੀਂ ਭੀਮ ਰਾਓ ਅੰਬੇਦਕਰ ਸਾਹਿਬ ਨੂੰ ਸਤਿਕਾਰ ਦੇ ਰਹੇ ਹਾਂ। ਇਹ ਜਿਹੜੀ ਛੱਬੀ ਜਨਵਰੀ ਵਾਲੇ ਦਿਨ ਘਟਨਾ ਘਟਦੀ ਹੈ, ਉਹਦੇ ਪਿੱਛੇ ਤੁਹਾਨੂੰ ਕੀ ਲੱਗਦਾ ਜੀ?
ਅਗਰ ਜੇ ਇਹਨਾਂ ਨੇ ਸਰਕਾਰ ਦਿੱਤਾ ਹੁੰਦਾ ਤੇ ਕੰਮ ਨਾ ਹੁੰਦਾ। ਸਤਕਾਰ ਸੁਰੱਖਿਆ ਕਿਹਨੇ ਲਾਉਣੀ ਸੀ ਉੱਥੇ ਜੀ? ਛੱਬੀ ਵਾਲੇ ਦਿਨ, ਛੱਬੀ ਜਨਵਰੀ ਦੇ ਦਿਨ ਮੇਨ ਚੌਂਕ ਆ, ਦਰਬਾਰ ਸਾਹਿਬ ਨੂੰ ਜਾ ਰਿਹਾ ਚੌਂਕ ਆ, ਸੁਰੱਖਿਆ ਉੱਥੇ ਤੁਸੀਂ ਮੈਂ ਲਾਉਣੀ ਸੀਗੀ? ਸਰਕਾਰਾਂ ਦਾ ਕੰਮ ਆ, ਜੋ ਵੀ ਅਣਗਹਿਲੀਆਂ ਹੋਈਆਂ ਚਾਹੇ ਅਫਸਰਾਂ ਤੋਂ ਚਾਹੇ ਸਰਕਾਰਾਂ ਤੋਂ, ਬਖਸ਼ੇ ਨਹੀਂ ਜਾਣਗੇ। ਇਹ ਪੰਜਾਬ ਦੀ ਧਰਤੀ ਤੇ ਅਮਨ ਸ਼ਾਂਤੀ ਦੀ ਧਰਤੀ ਆ, ਇੱਥੇ ਚਾਹੇ ਸਰਕਾਰਾਂ ਗਲਤ ਆ ਉਹ ਵੀ ਨਹੀਂ ਬਖਸ਼ੇ ਜਾਣਗੀਆਂ, ਚਾਹੇ ਕੋਈ ਅਫਸਰ ਗਲਤ ਉਹ ਵੀ ਨਹੀਂ ਬਖਸ਼ਿਆ ਜਾਏਗਾ, ਕੋਈ ਸ਼ਰਾਰਤੀ ਅਨਸਰ ਗਲਤ ਆ ਉਹ ਵੀ ਪੰਜਾਬ 'ਚ ਰਹਿਣ ਯੋਗ ਨਹੀਂ ਰਹੇਗਾ।
ਇਹ ਬਾਬਾ ਸਾਹਿਬ ਦੀ ਜਿਹੜੀ ਤਸਵੀਰ ਹੈ ਸਰਕਾਰੀ ਦਫ਼ਤਰਾਂ ਦੇ ਵਿੱਚ ਲਾਉਣਾ, ਇਹ ਫਿਰ ਦਿਖਾਵਾ ਹੀ ਹੈ ਸਰਕਾਰ ਦਾ ਜੀ?
ਇਹ ਦਿਖਾਵਾ ਫੋਕੀਆਂ ਆ, ਅਗਰ ਜੇ ਬਾਬਾ ਸਾਹਿਬ ਨੂੰ ਮੰਨਦੇ ਹੁੰਦੇ ਤੇ ਆ ਕੰਮ ਨਾ ਹੁੰਦਾ।
ਇਹ ਸਤਿਕਾਰ ਨਹੀਂ ਕਰਦੇ ਜੀ ਦਲਿਤ ਭਾਈਚਾਰੇ ਦਾ ਜੀ?
ਜੇ ਸਤਿਕਾਰ ਕਰਦੇ ਹੁੰਦੇ ਅੱਜ ਆਪਾਂ ਰਾਮ ਮੰਡੀ ਇੱਕ ਸੌ ਅੱਠ ਸੰਤ ਅਮਰਨਾਥ ਨਮਰਾਮਨ ਚੌਂਕ ਦੇ ਵਿੱਚ ਖੜੇ ਆ, ਜਿਹੜਾ ਕਿ ਸਾਨੂੰ ਇੱਥੇ ਹਮੇਸ਼ਾ ਹੀ ਜਦੋਂ ਪੰਜਾਬ ਦੀ ਬੁਲੰਦ ਆਵਾਜ਼ ਕਰਨੀ ਪੈਂਦੀ, ਰਾਮਾ ਮੰਡੀ ਤੋਂ ਕੰਮ ਸ਼ੁਰੂ ਹੁੰਦਾ। ਉਹਦੇ ਵਿੱਚ ਸਾਨੂੰ ਅੱਜ ਪਹਿਲਾਂ ਵੀ ਇੱਥੇ ਪ੍ਰੋਟੈਸਟ ਕਰਨ ਦਾ ਮੌਕਾ ਮਿਲਿਆ ਸੀ ਤੇ ਔਰ ਸਾਰਾ ਭਾਰਤ ਬੰਦ ਹੋਇਆ ਸੀ। ਇਹ ਜਿਹੜੀਆਂ ਮਧੂਮੱਖੀਆਂ, ਸਾਡੀ ਜਿਹੜਾ ਬਾਲਮੀਕੀ ਭਾਈਚਾਰਾ, ਰਵਿਦਾਸ ਭਾਈਚਾਰਾ, ਅਸੀਂ ਚਾਹੁੰਦੇ ਹਾਂ ਵੀ ਜਿਹੜੀ ਪੰਜਾਬ ਦੀ ਸਰਕਾਰ ਇਸ ਪੰਗੇ 'ਚ ਨਾ ਪਵੇ, ਭਾਰਤ ਸਰਕਾਰ ਵੀ ਇਸ ਪੰਗੇ 'ਚ ਨਾ ਪਵੇ, ਕਿਉਂਕਿ ਅਸੀਂ ਕਿਸੇ ਨੂੰ ਕੁਝ ਕਹਿੰਦੇ ਨਹੀਂ, ਸਾਨੂੰ ਕੋਈ ਕਵੇ ਕੋਈ ਨਾ, ਤੇ ਸਾਨੂੰ ਕੋਈ ਕਵੇ ਤਾਂ ਅਸੀਂ ਤਾਂ ਇੱਕ ਦਿਨ ਦੇ ਸਭ ਕੁਝ ਆਪਣਾ ਹੱਕ ਲੈਣਾ ਜਾਣਦੇ ਹਾਂ। ਜਿੱਥੇ ਅਸੀਂ ਉਸ ਗੁਰੂ ਦੇ ਪੁੱਤਰ ਆ, ਹੱਕ ਲੈਣਾ ਜਾਣਦੇ ਹਾਂ। ਭਾਰਤ ਰਤਨ ਡਾਕਟਰ ਬਾਬਾ ਸਾਹਿਬ, ਜਿਨ੍ਹਾਂ ਨੇ ਇੰਨੀਆਂ ਡਿਗਰੀਆਂ ਲੈ ਕੇ ਅੱਜ ਭਾਰਤ ਦਾ ਸੰਵਿਧਾਨ ਨਿਰਮਾਤਾ, ਜਿਹਨਾਂ ਛੱਬੀ ਤਰੀਕ ਚੁਣੀ ਸੀ, ਜੋ ਉਹ ਬੰਦੇ ਨੇ ਜਿਹਦਾ ਤੁਸੀਂ ਨਾਂ ਲਿਆ ਸੀ ਵੀ ਛੱਬੀ ਤਰੀਕ ਨੂੰ ਚੁਣਨਾ ਸੀ, ਜੇ ਦੁਬਈ ਦਾ ਸਪੈਸ਼ਲ ਇਸ ਕੰਮ ਲਈ ਆਇਆ ਸੀ ਉਹ, ਉਹਨੇ ਪਹਿਲਾਂ ਕੋਈ ਇੱਦਾਂ ਕੰਮ ਕੀਤਾ ਸੀ ਕੋਈ ਤਰ੍ਹਾਂ, ਜਾਂ ਕਿਸੇ ਕੋਲ ਵੱਡਾ ਮੈਂ ਕਿਸੇ ਸਿਰ ਪਾੜਿਆ ਕਿਸੇ ਦਾ ਇੱਧਰ ਉਹਨੇ ਉਹਨੇ ਉਹਨੂੰ ਬਾਬਾ ਸਾਹਿਬ ਨੇ ਮੰਗਿਆ ਜਗ੍ਹਾ ਲੈਣਾ ਸੀ। ਦੇਖੋ, ਸਾਡੇ ਬਹੁਤ ਸਾਰੇ ਛੱਬੀ ਤਰੀਕ ਵਾਲੇ ਦਿਨ ਯਾਦ ਰਹਿਣਾ ਸਾਨੂੰ। ਤਾਂ ਕਰਕੇ ਅਸੀਂ ਚਾਹੁੰਦੇ ਅੱਜ ਸਾਡਾ ਬਹੁਤ ਸਾਰਾ ਜਿਹੜਾ ਭਾਈਚਾਰਾ ਸਾਡਾ ਇਕੱਠਾ ਆ, ਜਿਹੜੇ ਬੰਦੇ ਤੇ ਤੁਸੀਂ ਪਰਚਾ ਦਿੱਤਾ ਉਹ ਤੇ ਐਨ ਐਸ ਏ ਲਾਈ ਜਾਵੇ, ਔਰ ਜਿਹੜੇ ਬੰਦੇ ਨੇ ਮਾਨਸ਼ਾ ਜਿਹਨੇ ਕਹਿਣ ਤੇ ਪਰਚੇ ਇਹ ਕੰਮ ਕੀਤਾ ਗਿਆ ਉਹਨੂੰ ਨੰਗਾ ਕੀਤਾ ਗਿਆ, ਮੁੜ ਲਿਆਂਦਾ ਜਾਵੇ। ਅਸੀਂ ਤਦ ਹੀ ਇਸ ਗੱਲ ਨੂੰ ਸੰਘਰਸ਼ ਨੂੰ ਪਿੰਡਣਾ ਬੰਦ ਕਰਾਂਗੇ, ਨਹੀਂ ਤਾਂ ਸੰਘਰਸ਼ ਦੁਬਾਰਾ ਦੁਬਾਰਾ ਹੁੰਦਾ ਹੀ ਰਹੂਗਾ।
ਅੱਛਾ, ਇੱਥੇ ਗੱਲ ਇਹ ਵੀ ਸਾਹਮਣੇ ਆਈ ਹੈ, ਕਹਿਣ ਵਾਲੇ ਇਹ ਵੀ ਕਹਿੰਦੇ ਨੇ ਜਿਸ ਨੌਜਵਾਨ ਨੇ ਉਸ ਵਾਰਦਾਤ ਨੂੰ ਅੰਜਾਮ ਦਿੱਤਾ, ਉਸ ਘਟਨਾ ਨੂੰ ਅੰਜਾਮ ਦਿੱਤਾ ਹੈ, ਉਹ ਵੀ ਦਲਿਤ ਭਾਈਚਾਰੇ ਨਾਲ ਸੰਬੰਧ ਰੱਖਦਾ ਜੀ।
ਇਹ ਗਲਤ ਗੱਲ ਆ, ਇਹ ਗੱਲ ਨੂੰ ਘੁਮਾਉਣ ਵਾਲੀ ਗੱਲ ਆ।
ਬਿਲਕੁਲ ਗਲਤ ਹੈ ਜੀ, ਕਮਾਉਣ ਵਾਲੀ ਗੱਲ ਆ ਜੀ,
ਪ੍ਰਸ਼ਾਸਨ ਦੀ ਸ਼ਰਾਰਤ ਆ, ਸਰਕਾਰ ਦੀ ਸ਼ਰਾਰਤ ਆ। ਕੋਈ ਦਲਿਤ ਭਾਈਚਾਰੇ ਭਾਈਚਾਰੇ ਦਾ ਨਹੀਂ। ਲਿਆਓ ਸਰਟੀਫਿਕੇਟ ਕਿੱਥੇ ਆ ਜੀ? ਤੁਸੀਂ ਕਿੱਦਾਂ ਕਰ ਰਹੇ ਜੀ ਉਹਨੂੰ? ਕੋਈ ਦਲਿਤ ਭਾਈਚਾਰੇ ਭਾਈਚਾਰੇ ਦਾ ਨਹੀਂ ਹੈਗਾ। ਜੇ ਹੋਵੇਗਾ ਵੀ ਬਖਸ਼ਿਆ ਨਹੀਂ ਜਾਵੇਗਾ, ਕਿਸੇ ਭਾਈਚਾਰੇ ਦਾ ਹੋਵੇ,
social media ਤੇ
ਜਿਹੜਾ ਹੀ ਮਰਜ਼ੀ ਹੋਵੇ।
ਚਾਹੇ ਸਿੱਖ ਭਾਈਚਾਰੇ ਦਾ ਹੋਵੇ, ਚਾਹੇ ਦਲਿਤ ਭਾਈਚਾਰਾ ਹੋਵੇ, ਕਿਸੇ ਭਾਈਚਾਰੇ ਦਾ ਹੋਵੇ, ਗਲਤ ਨੂੰ ਗਲਤ ਕਵਾਂਗੇ, ਸਜ਼ਾ ਉਹਨੂੰ ਮਿਲੇਗੀ।
ਅੱਛਾ, ਜਿਹੜੀ social ਮੀਡੀਆ ਤੇ ਗੱਲ ਪ੍ਰਚਲਿਤ ਹੈ ਵੀ ਉਹ ਹੀ ਉਹ ਵੀ ਨੌਜਵਾਨ ਦਲਿਤ ਭਾਈਚਾਰੇ ਨਾਲ ਸੰਬੰਧ ਰੱਖਦਾ ਹੈ, ਉਹ ਅਫਵਾਹਾਂ ਹੀ ਹੈ ਜੀ?
ਅਫਵਾਹ।
ਬਿਲਕੁਲ ਅਫਵਾਹ ਹੀ ਹੈ ਜੀ। ਦੇਖੋ, ਤੁਸੀਂ ਹੁਣੇ ਗੱਲ ਕੀਤੀ ਹੈ ਵੀ ਜਿਹੜਾ ਪੰਜਾਬ ਸਰਕਾਰ ਨੇ ਸਰਕਾਰੀ ਦਫ਼ਤਰਾਂ ਬਾਬਾ ਸਾਹਿਬ ਦੀ ਫੋਟੋ ਲੈ ਕੇ ਸਿਰਫ ਇੱਕ ਸਾਡੇ ਸਮਾਜ ਨਾਲ ਖਿਲਵਾੜ ਕੀਤਾ ਜਾਂਦਾ, ਜਿਹੜੀ ਕਿ ਜਿਹੜਾ ਉਹ ਜਿਹੜਾ ਅੱਜ ਦੇਖੋ ਨੌਕਰੀਆਂ ਵਿੱਚ ਸਭ ਤੋਂ ਪਿੱਛੇ ਸਾਡੇ ਸਾਡੇ ਸਮਾਜ ਧੱਕਿਆ ਜਾ ਰਿਹਾ। ਸੋ ਇਸ ਕਰਕੇ ਅਸੀਂ ਸਿਰਫ ਵੋਟਾਂ ਬਟੋਰਨ ਦੀ ਖਾਤਰ ਇਹਦਾ ਕੋਈ ਕੀਤਾ ਜਾਂਦਾ, ਨਾ ਕਿ ਸਾਡੇ ਹੱਕ ਦਿੱਤੇ ਜਾਂਦੇ ਆ। ਸਾਡੇ ਹੱਕ ਤਾਂ ਬਾਬਾ ਸਾਹਿਬ ਨੇ ਦਿੱਤੇ ਤੇ ਉਹਨਾਂ ਨੇ ਦੇਣੇ ਆ। ਉਹਨਾਂ ਕਰਕੇ ਅੱਜ ਅਸੀਂ ਡੀਸੀ, ਐਮਪੀ, ਐਮਐਲਏ ਬਣ ਗਏ ਆ, ਜੋ ਮਿਨਿਸਟਰ ਬਣ ਗਏ, ਉਹਨਾਂ ਦੀ ਬਦੌਲਤ ਬਣੇ ਆ।
ਇਹ ਜਿਹੜੀ ਆ ਬਹੁਤ ਸੋਚੀ ਸਮਝੀ ਹੋਈ ਸਾਜ਼ਿਸ਼ ਆ, ਕਿਉਂਕਿ ਉਸ ਬੰਦੇ ਨੇ ਉਹੀ ਦਿਨ ਚੁਣਿਆ ਛੱਬੀ ਜਨਵਰੀ, ਜਿਸ ਦਿਨ ਸੰਵਿਧਾਨ ਲਾਗੂ ਹੋਇਆ ਸੀ। ਇਹ ਬਹੁਤ ਇੱਕ ਸੋਚੀ ਸਮਝੀ ਸਾਜ਼ਿਸ਼ ਆ, ਇਹ ਕੋਈ ਛੋਟੀ ਸਾਜ਼ਿਸ਼ ਨਹੀਂ ਹੈਗੀ। ਉਸ ਬੰਦੇ ਨੇ ਦੇਖੋ ਇੱਕ ਕਿਸ ਢੰਗ ਨਾਲ ਸਾਰੀ ਪਲੈਨਿੰਗ ਕਰਕੇ ਕਿੱਦਾਂ ਉਹਨੂੰ ਤਰਤੀਬ ਕੰਮ ਕੀਤਾ, ਸਮਝਦੇ ਹੋ ਨਾ ਸਾਰਾ? ਇਹ ਕੋਈ ਛੋਟੀ ਗੱਲ ਨਹੀਂ। ਉਹਨੇ ਦਿਨ ਕਿਉਂ ਉਹੀ ਚੁਣਿਆ? ਇਹ ਕੋਈ ਮੰਦਬੁੱਧੀ ਦਾ ਕੰਮ ਨਹੀਂ ਹੈਗਾ। ਛੱਬੀ ਜਨਵਰੀ ਜਿੱਦਣ ਸੰਵਿਧਾਨ ਸਾਡਾ ਲਾਗੂ ਹੋਇਆ, ਉਸ ਦਿਨ ਹੀ ਉਹਨੇ ਸੰਵਿਧਾਨ ਨੂੰ ਉੱਥੇ ਜਲਾ ਕੇ ਉਹਨੇ ਪੂਰਾ ਪਲੈਨਿੰਗ ਨਾਲ ਕੰਮ ਕੀਤਾ।
ਇਹ ਚਾਹੇ ਚਾਹੇ ਸਾਡੇ ਸਮਾਜ ਦਾ ਜਾਂ ਕਿਸੇ ਸਮਾਜ ਦਾ ਹੋਵੇ, ਉਹ ਤੇ ਪੂਰਾ ਕਾਰਵਾਈ ਪੂਰੀ ਹੋਊ।
ਇਹ ਕੁਛ ਸ਼ਰਾਰਤੀ ਅਨਸਰ ਇਸ ਗੱਲ ਨੂੰ ਦੱਸ ਰਹੇ ਆ ਕਿ ਉਹ ਮੰਦਬੁੱਧੀ ਆ। ਉਹ ਮੰਦਬੁੱਧੀ ਨਹੀਂ ਹੈਗਾ, ਉਹ ਬਿਲਕੁਲ ਸਮਝਦਾਰ ਬੰਦਾ ਜਿਹਨੇ ਇਸ ਦਿਨ ਨੂੰ ਚੁਣਿਆ। ਸੋ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ ਕਿ ਉਹਨੂੰ ਉਹਦੇ ਉੱਤੇ ਐਨ ਐਸ ਏ ਲਾ ਕੇ ਉਹਨੂੰ ਸਖਤ ਤੋਂ ਸਜ਼ਾ ਮਿਲਣੀ ਚਾਹੀਦੀ ਤਾਂ ਕਿ ਗਾਂਹ ਤੋਂ ਸੰਵਿਧਾਨ ਦੇ ਨਾਲ ਕੋਈ ਇਸ ਤਰ੍ਹਾਂ ਦਾ ਗਲਤ
ਛੇੜਛਾੜ ਨਾ ਕਰੇ।
ਅੱਛਾ, ਸੁਰੱਖਿਆ ਦੀ ਆਪਾਂ ਗੱਲ ਕਰ ਲਈਏ, ਕਹਿੰਦੇ ਪੰਜਾਬ ਸਰਕਾਰ ਦਾ ਰੋਲ ਹੁੰਦਾ ਹੈ ਸੁਰੱਖਿਆ ਮੁਹੱਈਆ ਕਰਵਾਉਣਾ।
ਛੇੜਛਾੜ ਨਾ ਕਰੇ।
ਦਫ਼ਤਰਾਂ ਦੀ ਗੱਲ ਕਰ ਲਈਏ, ਸਰਕਾਰੀ ਦਫ਼ਤਰਾਂ ਦੇ ਵਿੱਚ ਅਨੇਕਾਂ ਮੁਲਾਜ਼ਮ ਤੈਨਾਤ ਕੀਤੇ ਗਏ ਸੀਗੇ ਛੱਬੀ ਜਨਵਰੀ ਵਾਲੇ ਦਿਨ। ਸਰਕਾਰੀ ਜਿਹੜੇ ਮੰਤਰੀ ਸਾਹਿਬਾਨ ਨੇ, ਵਿਧਾਇਕ ਸਾਹਿਬਾਨ ਨੇ, ਉਹਨਾਂ ਦੇ ਨਾਲ ਸਿਕਿਉਰਿਟੀ ਸੀਗੀ। ਬਾਬਾ ਸਾਹਿਬ ਦੀ ਮੂਰਤੀ ਨੂੰ ਕਿਉਂ ਨਹੀਂ ਸਿਕਿਉਰਿਟੀ ਦਿੱਤੀ ਗਈ ਜੀ?
ਸਰ, ਇਹੀ ਤਾਂ ਰੌਣਾ ਆ। ਤੁਸੀਂ ਦੇਖ ਲਓ, ਜਿਹੜਾ ਕਦੀ ਪਿੰਡ ਦਾ ਸਰਪੰਚ ਨਹੀਂ ਬਣਿਆ ਸੀ, ਐਮਐਲਏ ਬਣਿਆ, ਅੱਜ ਪੱਚੀ ਪੱਚੀ ਗਨਮੈਨ ਲਈ ਫਿਰਦਾ ਆ। ਉਹ ਕੀ ਗੱਲ, ਇੱਕ ਅੱਧੇ ਦਾ ਨਹੀਂ ਸਰਦਾ? ਆ ਥਾਣੇ ਖਾਲੀ ਪਏ ਆ, ਇਹ ਥਾਣਿਆਂ ਦੇ ਉੱਪਰ ਬੰਬ ਚੱਲ ਰਹੇ ਆ, ਖੜੇ ਕਿੱਥੇ ਆ? ਲਾਅ ਐਂਡ ਆਰਡਰ ਪੰਜਾਬ ਦੇ ਨਾਂ ਦੀ ਕੋਈ ਚੀਜ਼ ਹੈ ਨਹੀਂਗੀ, ਜੋ ਇਹ ਸਾਰਿਆਂ ਨੂੰ ਵਿਚਾਰਨਾ ਪਵੇਗਾ। ਤੁਸੀਂ ਆਪ ਕਹਿ ਰਹੇ ਆ ਥਾਣਿਆਂ ਤੇ ਬੰਬ ਚੱਲ ਰਹੇ, ਰੋਜ਼ ਖਬਰਾਂ ਆ ਰਹੀਆਂ, ਅਸੀਂ ਤਾਂ ਕਹਿ ਨਹੀਂ ਰਹੇ। ਇਹ ਲਾਅ ਐਂਡ ਆਰਡਰ ਕਿੱਥੇ ਖੜਾ ਆ? ਪੁਲਿਸ ਆਪ ਸੁਰੱਖਿਅਤ ਹੈ ਨਹੀਂਗੀ, ਲੋਕਾਂ ਨੂੰ ਕੀ ਸੁਰੱਖਿਆ ਦੇਣੀ ਇਹਨਾਂ ਨੇ? ਜਿਹੜਾ ਬਾਬਾ ਸਾਹਿਬ ਸਾਡੇ ਪਵਿੱਤਰ ਦਿਨ ਦੇ ਉੱਪਰ ਬਾਬਾ ਸਾਹਿਬ ਦੇ ਸਟੈਚੂ ਨੂੰ ਔਰ ਸੰਵਿਧਾਨ ਸਾਡੇ ਨੂੰ ਸੁਰੱਖਿਅਤ ਨਹੀਂ ਕਰ ਸਕੀ ਸਰਕਾਰ, ਤੇ ਉਹ ਲਾਅ ਐਂਡ ਆਰਡਰ ਖੜਾ ਕਿੱਥੇ ਆ?
ਇਹ ਸੁਰੱਖਿਆ ਉੱਥੇ ਕਿਉਂ ਨਹੀਂ ਵਧਾਈ ਗਈ ਜਾਂ ਉੱਥੇ ਮੁਲਾਜ਼ਮ ਕਿਉਂ ਨਹੀਂ ਤੈਨਾਤ ਕੀਤੇ ਗਏ?
ਇਹ ਸਰਕਾਰਾਂ ਜਾਣਨ ਜੀ, ਮੈਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ।
ਤੁਹਾਡਾ ਨਜ਼ਰੀਆ ਕੀ ਕਹਿੰਦਾ, ਕਿਉਂ ਉੱਥੇ ਮੁਲਾਜ਼ਮ ਨਹੀਂ ਤੈਨਾਤ ਕੀਤੇ ਗਏ?
ਅਸੀਂ ਸ਼ੱਕ ਦੀ ਨਿਗਾਹ ਨਾਲ ਸਰਕਾਰਾਂ ਨੂੰ ਵੀ ਦੇਖ ਰਹੇ ਹਾਂ, ਸ਼ੱਕ ਦੀ ਨਿਗਾਹ ਦੇਖ ਰਹੇ ਸਰਕਾਰਾਂ ਨੂੰ ਕਰ ਕੀ ਰਹੀਆਂ ਆ, ਕੋਈ ਜਵਾਬ ਹੈ ਉਹਨਾਂ ਕੋਲ?
ਸਰਕਾਰ ਤਾਂ ਬਦਲਾਅ ਵਾਲੀ ਕਹਿੰਦੇ ਸੱਤਰ ਪਝੱਤਰ ਸਾਲ ਵਾਲਾ ਬਦਲਾਅ ਹੀ ਹੁਣ ਕੀਤਾ ਜੀ।
ਉਹ ਭਾਜੀ ਬਦਲਾਅ ਦੇਖ ਲਿਆ ਲੋਕਾਂ ਨੇ, ਤੁਸੀਂ ਦੋ ਚਾਰ ਮਹੀਨੇ ਕੱਢ ਲਓ, ਪਤਾ ਲੱਗ ਜਾਣਾ ਬਦਲਾਅ ਕਿੱਥੇ ਖੜਾ ਆ। ਬਸ ਆਪਾਂ ਜ਼ਿਆਦਾ ਨਹੀਂ ਕਰੀਏ ਹੁਣ, ਬਦਲਾਅ ਜਲਦੀ।
ਬਿਲਕੁਲ ਬਿਲਕੁਲ। ਤਾਂ ਬਾਈ ਜੀ, ਤੁਸੀਂ ਆਪਣੇ ਕੀ ਵਿਚਾਰ ਦਿਓਗੇ ਜੀ ਛੱਬੀ ਜਨਵਰੀ ਵਾਲੀ ਘਟਨਾ ਨੂੰ ਲੈ ਕੇ?
ਭਾਜੀ, ਜਿਹੜਾ ਸਾਨਾ ਮਾੜੀ ਕਰੂੰਗਾ, ਅਸੀਂ ਛੱਡਣਾ ਕੱਖ ਨਹੀਂ ਉਹਦਾ, ਸਿੱਧੀ ਗੱਲ, ਸ਼ਾਰਟਕਟ ਆ ਬਸ।
ਬਿਲਕੁਲ ਬਿਲਕੁਲ ਜੀ। ਇੱਕ ਵਾਰ ਇੱਕ ਵਾਰ ਇੱਧਰਲੇ ਪਾਸੇ ਦੀਆਂ ਆਪਾਂ ਤੁਹਾਨੂੰ ਤਸਵੀਰਾਂ ਜ਼ਰੂਰ ਦਿਖਾ ਦਿੰਨੇ ਆ। ਜਲੰਧਰ ਦੇ ਡਾਕਟਰ ਜਿਹੜਾ ਜਲੰਧਰ ਦੇ ਰਾਮਾ ਮੰਡੀ ਚੌਂਕ ਦੇ ਵਿੱਚ ਇਹ ਵੱਡਾ ਇਕੱਠ ਹੈ। ਦਲਿਤ ਭਾਈਚਾਰੇ ਵੱਲੋਂ ਛੱਬੀ ਜਨਵਰੀ ਵਾਲੀ ਹੋਈ ਘਟਨਾ ਨੂੰ ਲੈ ਕੇ ਦਲਿਤ ਭਾਈਚਾਰੇ ਦੇ ਮਨ ਦੇ ਵਿੱਚ ਰੋਸ ਹੈ। ਤਾਂ ਖਾਸ ਤੌਰ ਤੇ ਦਲਿਤ ਭਾਈਚਾਰੇ ਦੀ ਇੱਕੋ ਇੱਕ ਮੰਗ ਹੈ ਵੀ ਭਾਈ ਜਿਨ੍ਹਾਂ ਦੋਸ਼ੀਆਂ ਨੇ ਜਾਂ ਜਿਹੜੇ ਦੋਸ਼ੀ ਨੇ ਉਸ ਘਟਨਾ ਨੂੰ ਅੰਜਾਮ ਦਿੱਤਾ ਹੈ, ਉਸ ਘਟਨਾ ਨੂੰ ਅੰਜਾਮ ਦਿੱਤਾ ਹੈ, ਤਾਂ ਉਸ ਦੋਸ਼ੀ ਤੇ ਐਨਐਸਏ ਲੱਗਣਾ ਚਾਹੀਦਾ ਹੈ। ਤਾਂ ਹੋਰ ਵੀ ਜਿਹੜੇ ਇੱਧਰ ਲੋਕ ਬੈਠੇ ਹੋਏ ਨੇ, ਤਾਂ ਉੱਧਰ ਬੀਬੀਆਂ ਵੀ ਬੈਠੀਆਂ ਹੋਈਆਂ ਨੇ, ਬੀਬੀਆਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਵੀ ਭਾਈ ਉਸ ਛੱਬੀ ਜਨਵਰੀ ਵਾਲੀ ਘਟਨਾ ਨੂੰ ਲੈ ਕੇ ਬੀਬੀਆਂ ਦੇ ਕੀ ਵਿਚਾਰ ਨੇ, ਤਾਂ ਗੱਲਬਾਤ ਕਰਦੇ ਆ। ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਛੱਬੀ ਜਨਵਰੀ ਵਾਲੇ ਦਿਨ ਜਿਹੜੀ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਮੂਰਤੀ ਦੀ ਭੰਨਤੋੜ ਦੀ ਕੋਸ਼ਿਸ਼ ਕੀਤੀ ਗਈ ਹੈ, ਤੁਸੀਂ ਆਪਣਾ ਆਪਣੇ ਤੌਰ ਤੇ ਕੀ ਕਹੋਗੇ ਉਹਦੇ ਬਾਰੇ?
ਅਸੀਂ ਜੀ ਇਹ ਸਾਡੇ ਨਾ ਦਿਲ ਨੂੰ ਬਹੁਤ ਭੈੜਾ ਦੁੱਖ ਪਹੁੰਚਾਇਆ ਗਿਆ ਹੈ ਤੇ ਇਹ ਸਿਆਸਤ ਦਾ ਹਿੱਸਾ ਹੈ, ਠੀਕ ਹੈ ਜੀ। ਇਹ ਸਾਨੂੰ ਦੁਬਾਰਾ ਦੁਬਾਰਾ ਨਾ ਜਗਾਉਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਇਹ ਇਹ ਕਿ ਇਹਨਾਂ ਨੂੰ ਇਹ ਨਹੀਂ ਪਤਾ ਕਿ ਅੱਜ ਤੱਕ ਤੁਸੀਂ ਰੋਟੀ ਰੋਟੀਆਂ ਤਾਂ ਸੇਕ ਰਹੇ ਹੋ, ਉਹ ਅੰਗਰੇਜ਼ਾਂ ਵਾਲੀ ਨੀਤੀ ਤੇ ਪਾੜ ਪਾਓ ਤੇ ਰਾਜ ਕਰੋ। ਜਿੱਦਣ ਇਹ ਇਕੱਠੇ ਹੋ ਗਏ ਨਾ, ਅੱਸੀ ਪਰਸੈਂਟ ਐਸੀ ਨੇ ਤੁਹਾਨੂੰ ਪੜ੍ਹਨੇ ਪਾ ਦੇਣਾ। ਭਾ- ਭਾਰਤ ਦੇ ਵਿੱਚ ਨਾ ਪ- ਭਾਰਤ ਵਿੱਚ ਜੇ ਸੰਵਿਧਾਨ ਲਾਗੂ ਆ ਤੇ ਲਾਗੂ ਹੀ ਰਹਿਣਾ। ਉਹ ਭੀਮ ਰਾਓ ਦਾ ਜੋ ਲ- ਲਾਗੂ ਕਰ ਗਏ, ਉਹ ਲਾਗੂ ਹੀ ਰਹਿਣਾ। ਉਹ ਭੀਮ ਰਾਓ ਦਾ ਖੂਨ ਹਜੇ ਪ- ਹੈ ਹਰ ਇੱਕ ਜਗ੍ਹਾ। ਇਹ ਇਹ ਉਹ ਉਹ ਹਿੱਸਾ ਨਹੀਂ ਹੈ ਜਿਸ ਨੇ ਇਹ ਸ਼ਰਾਰਤ ਕੀਤੀ, ਉਹ ਇਹਦਾ ਹਿੱਸਾ ਨਹੀਂ। ਇੱਥੇ ਪਿ- ਸਿਆਸਤ ਪਿੱਛੇ ਹੈ, ਸਿਆਸਤ ਸਿਆਸਤ ਇਹ ਕਰਾ ਰਹੀ ਹੈ। ਸਾਡੇ ਨਾਲ ਨਾ ਸਾਡੇ ਨੂੰ ਛੇੜਖਾਨੀ ਕੀਤੀ ਜਾ ਰਹੀ ਹੈ, ਸਾਨੂੰ ਤੰਗ ਕੀਤਾ ਜਾ ਰਿਹਾ। ਇਹਨਾਂ ਨੂੰ ਇਹਨਾਂ ਨੂੰ ਦੁਬਾਰਾ ਹਜੇ ਸਮਝ ਨਹੀਂ ਹੈ ਕਿ ਕੁਰਬਾਨੀਆਂ ਦੇਣ ਵਾਲੀ ਤੇ ਪੰਜਾਬ ਨੂੰ ਸਾਹਮਣੇ ਲਿਆਉਣ ਵਾਲਾ ਸਿਰਫ ਇਹ ਸਾਡੇ ਐਸੀ ਲੋਕ ਹੀ ਜਿਹਨੇ ਗਰਦਨਾਂ ਲਹਾਈਆਂ ਨੇ ਆਪਣੀਆਂ, ਅਜੇ ਇਹਨਾਂ ਨੂੰ ਸਮਝ ਨਹੀਂ ਹੈ।
ਪਾੜੋ ਤੇ ਰਾਜ ਕਰੋ ਵਾਲੀ ਨੀਤੀ ਚਲਾ ਕੌਣ ਰਿਹਾ ਜੀ?
ਸਿਆਸਤ, ਸਿਆਸਤ ਰਾਜ ਹੀ ਹੈ। ਸਾਡੇ ਲੋਕ ਅੱਸੀ ਪਰਸੈਂਟ ਐਸੀ ਲੋਕ ਨੇ, ਜੇ ਅਸੀਂ ਇਕੱਠੇ ਹੋ ਜਾਈਏ ਤਾਂ ਅੱਸੀ ਪਰਸੈਂਟ ਅਸੀਂ ਆ, ਤੇ ਜੇ ਅਸੀਂ ਇਕੱਠੇ ਹੋ ਜਾਈਏ ਤਾਂ ਰਾਜ ਕਿਹਦਾ ਹੋਏਗਾ? ਪਾੜ ਪਊਗਾ ਤੇ ਰਾਜ ਕਰਨਗੇ, ਜੇ ਪਾੜ ਨਹੀਂ ਹੋਊਗਾ। ਦੇਖੋ ਜੀ, ਇਹ ਦੁੱਖ ਦੇ ਹਿਰਦੇ ਜਿਹੜੇ ਉਹ ਤਾਂ ਬੈਠੇ ਨੇ ਆਰਾਮ ਨਾਲ, ਜਿਹੜੇ ਰੋਟੀਆਂ ਸੇਕਣ ਵਾਲੇ ਉਹਨਾਂ ਨੂੰ ਸਿਰਫ ਫੋਟੋ ਨਾਲ ਮਤਲਬ ਹੋਣਾ ਕਿ ਆਹ ਇਹ ਚੈਨਲ ਦੇ ਅੱਗੇ ਆ ਜਾਈਏ, ਇੱਥੇ ਸਾਡਾ ਪ੍ਰਚਾਰ ਹੋ ਜਾਵੇ, ਇੱਥੇ ਆ ਜਾਈਏ ਵੀ ਇੰਨੇ ਲੋਕ ਸਾਡੇ ਪਿੱਛੇ ਆ। ਜਿਨ੍ਹਾਂ ਦਾ ਦਿਲ ਦੁੱਖ ਰਿਹਾ ਨਾ ਉਹ ਬੈਠੇ ਆ। ਸਾਨੂੰ ਅਸੀਂ ਇਹ ਔਰਤ ਜਾਤ ਨੂੰ ਨਾ ਪੰਖ ਲਾਉਣ ਵਾਲਾ ਭੀਮ ਰਾਓ ਹੈ, ਪੰਖ ਲਾਉਣ ਵਾਲਾ। ਔਰ ਔਰਤ ਜਾਤ ਨੂੰ ਤਾਂ ਆਪਣੇ ਘਰ ਚੋਂ ਬਾਹਰ ਨਿਕਲਣ ਦਾ ਹੱਕ ਨਹੀਂ ਸੀਗਾ, ਸਾਨੂੰ ਉਹਨੇ ਪੰਖ ਲਾ ਦਿੱਤੇ, ਅਸੀਂ ਦੁਨੀਆ 'ਚ ਉੱਡਦੀ ਹਾਂ। ਕਿਸੇ ਕਾਸਟ ਲੈਵਲ ਤੇ ਨਹੀਂ, ਹਰ ਇੱਕ ਔਰਤ ਨੂੰ ਭੀਮ ਰਾਓ ਦਾ ਧੰਨਵਾਦ ਕਰਨਾ ਚਾਹੀਦਾ ਹੈ ਸਾਰੀ ਜ਼ਿੰਦਗੀ। ਅਸੀਂ ਅਜੇ ਤੱਕ ਕਰਜ਼ ਨਹੀਂ ਚੁਕਾਇਆ, ਨਹੀਂ ਚੁਕਾਇਆ, ਪਰ ਜੇ ਇਹ ਹਾਲਾਤ ਦਾ ਤੇ ਸਾਨੂੰ ਇਹ ਮੌਕਾ ਦੇ ਰਹੇ, ਹੁਣ ਅਸੀਂ ਦੁਬਾਰਾ ਉਹ ਭੀਮ ਰਾਓ ਭੀਮ ਰਾਓ ਦਾ ਕਰਜ਼ ਜਿਹੜਾ ਨਾ ਚੁਕਾ ਸਕੀਏ। ਠੀਕ ਹੈ ਜੀ। ਇਹ ਮੰਨ ਲਓ ਨਾ ਇਹ ਇੱਕ ਸਿਆਸਤ ਦਾ ਹਿੱਸਾ, ਇਹਨੂੰ ਜੇ ਸੋਚਿਆ ਜਾਵੇ ਤਾਂ ਹੋਰ ਕੋਈ ਨਹੀਂ ਹੈ। ਉਹ ਵਿਚਾਰਾ ਤਾਂ ਜਿਹੜਾ ਨਾ ਜਿਹੜਾ ਇਹ ਇਹਦਾ ਮੋਹਰੀ ਬਣਿਆ ਆ, ਉਹ ਤੇ ਸਾਡੇ ਸਾਡੇ ਪਰਿਵਾਰਾਂ ਵਿੱਚੋਂ ਲੱਗਦਾ ਹੈ, ਜਿਹੋ ਜਿਹੇ ਮੈਂ ਉਹਦੇ ਟੀਵੀ ਤੇ ਉਹਦਾ ਦੇਖ ਰਹੀ ਹਾਂ। ਇਹ ਉਹ ਇਹ ਸਿਆਸਤ ਦਾ ਹਿੱਸਾ ਹੈ, ਇਹ ਸਾਨੂੰ ਤੰਗ ਕਰਨ ਲਈ ਕੀਤਾ ਜਾ ਰਿਹਾ, ਇਕੱਠੇ ਕਰਨ ਨੂੰ ਕਿ ਇਹ ਤੁਸੀਂ ਅਸੀਂ ਆਪਣਾ ਹੱਕ ਲੈ ਸਕੀਏ। ਹੁਣ ਲਵਾਂਗੇ, ਜੇ ਇੱਦਾਂ ਤੰਗ ਕਰਨਗੇ ਤੇ ਸਾਰੇ ਇੱਕ ਇੱਕ ਮੰਚ ਤੇ ਇਕੱਠੇ ਹੋਵਾਂਗੇ, ਜਾਤਾਂ ਧਰਮਾਂ ਨੂੰ ਛੱਡ ਕੇ।